ਹੈਂ?
ਵੀਡੀਓ ਬੜੀ ਸਾਫ ਬਣਦੀ ਤੇਰੇ ਕੋਲੇ ਆ ਕੇ। ਕਿ ਆਪਾਂ ਰੱਬ ਦੇ ਨੇੜੇ ਹੋ ਗਏ ਉੱਤੇ ਆ ਕੇ।
ਹੂੰ।
ਹਾਂਜੀ। ਓ ਬੱਲੇ। ਕਹਿੰਦੇ ਇੱਕਦਮ ਵਕਤ ਬਦਲ ਗਏ, ਜਜ਼ਬਾਤ ਬਦਲ ਗਏ, ਮਿਸਤਰੀ ਦੀ ਕੱਟੀ ਹੋਈ ਦਾੜੀ ਨੂੰ ਦੇਖ ਕੇ ਹਾਲਾਤ ਬਦਲ ਗਏ। ਮਿਸਤਰੀ ਨੇ ਦਾੜੀ ਕਾਹਦੀ ਕਟਾਇਆ ਹੈ ਭੱਜ ਕੇ ਇਹ, ਤੇ ਬਾਲੇ ਲਾਹ ਕੇ ਤੇ ਇੱਟਾਂ ਲਾਹ ਕੇ ਥੱਲੇ ਮਾਰੀਆਂ।
ਉਹ ਤੋੜਤਾ, ਤੋੜਤਾ।
ਓ ਗੱਗੂ, ਚੱਲ ਪਿਆ ਕੰਮ ਕੇ? ਆ ਗਿਆ। ਹੈਲੋ ਸਹਿਜ, ਵਧਾਈਆਂ ਤੁਹਾਨੂੰ ਛੁੱਟੀਆਂ ਦੀਆਂ। ਤੇ ਤੁਹਾਨੂੰ ਵੀ ਭਾਈ ਵਧਾਈਆਂ ਸਾਰਿਆਂ ਨੂੰ ਨਵੇਂ ਸਾਲ ਦੀਆਂ, ਢੇਰ ਸਾਰੀਆਂ ਵਧਾਈਆਂ। ਤੇ ਰੱਬ ਕਰੇ ਇਹ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ ਤੇ ਪ੍ਰਮਾਤਮਾ ਬਹੁਤ ਸਾਰੀਆਂ ਤਰੱਕੀਆਂ ਬਖਸ਼ੇ ਤੁਹਾਨੂੰ ਸਾਰਿਆਂ ਨੂੰ। ਤੇ ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਆਪਣੇ ਨਵੇਂ ਬਲੌਗ 'ਚ। ਅੱਜ ਸੋਲਾਂ ਪੋਹ ਇਕੱਤੀ ਦਸੰਬਰ ਸਾਲ ਦੋ ਹਜ਼ਾਰ ਤੇਈ ਤੇ ਦਿਨ ਐਤਵਾਰ ਦਾ। ਤੇ ਪਾਣੀ ਦੀ ਵਾਰੀ ਸੀਗੀ ਅੱਜ, ਹੁੰਦੀ ਆ ਮਤਲਬ ਆਪਣੀ ਇਸ ਵਕਤ ਆਉਂਦੇ ਹੁੰਦੇ ਨਹੀਂ ਖੇਤੋਂ। ਤੇ ਰਾਤ ਫਿਰ ਦੋ ਕੁ ਗੇੜੇ ਨਹਿਰ ਤੇ ਮਾਰੇ, ਨਹਿਰ ਡੋਬੇ ਸੁੱਕ ਹੀ ਸੀ। ਹੁਣ ਕੱਲ੍ਹ ਮੈਸੇਜ ਵੀ ਆ ਗਿਆ, ਮਨਪ੍ਰੀਤ ਕਹਿੰਦਾ ਨਹਿਰ ਅੱਜ ਬਸ ਸੁੱਕ ਜੂਗਾ ਨਹਿਰ ਚੋਂ ਪਾਣੀ, ਤੇ ਬੰਦੀ ਆ ਗਈ ਅੱਜ। ਤੇ ਰਾਤ ਫਿਰ ਇੱਕ ਵਜੇ ਦੁਬਾਰੇ ਦੇਖ ਕੇ ਆਏ, ਸਵਾ ਇੱਕ ਵਜੇ, ਤੇ ਨਹਿਰ ਫਿਰ ਜਮਾਂ ਹੀ ਡਾਊਨ ਹੋ ਗਈ ਸੀਗੀ। ਤੇ ਆਪਦਾ ਆ ਕੇ ਫਿਰ ਲੇਫ 'ਚ ਵੜ ਗਏ ਤੇ ਤਾਂ ਐ ਨੀਂਦ ਜਿਹੀ ਖਰਾਬ ਹੋ ਗਈ, ਤਾਂ ਦਸ ਥੋੜ੍ਹੇ ਜਿਹੇ ਲੇਟ ਉੱਠੇ। ਫਿਰ ਐਤਵਾਰ ਨੂੰ gym ਦੀ ਡਿਊਟੀ ਤੋਂ ਛੁੱਟੀ ਹੁੰਦੀ ਆ। ਤੇ ਦੂਜਾ ਫਿਰ ਅੱਜ ਗੱਗੂ ਕੇ ਲਾਉਂਦੇ ਆ ਉੱਥੇ ਵਾਪਸ ਡਿਊਟੀ, ਗੱਗੂ ਕੇ ਟੈਲ ਬੱਤਾ ਚਿਣਨਾ। ਅੱਜ ਛੱਤ ਪਾਉਣ ਦੀ ਸਲਾਹ ਸੀ, ਅੱਜ ਸ਼ਾਇਦ ਨਹੀਂ ਪਊ ਛੱਤ ਦਾ ਕੰਮ, ਕੱਲ੍ਹ ਤੇ ਵਗ ਜੂ, ਪਰ ਅੱਜ ਵੀ ਛੱਤ ਦਾ ਕੰਮ ਹੀ ਹੈ ਜਿਹੜਾ ਉਹ ਟੈਲ ਟਾਈਲਾਂ ਚਿਣਨੀਆਂ, ਬੱਤੇ ਗੁਣੀਆਂ ਕਰਨੇ ਹੈਗੇ ਤੇ ਸਾਰਾ ਕਾਰੋਬਾਰ ਦਿਨ ਦਾ ਦਿਖਾਉਂਦੇ ਹੈਗੇ। ਤੇ ਖੈਰ ਧੰਨਵਾਦ ਭਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ। ਨਵੇਂ ਆਏ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਤੁਹਾਨੂੰ ਦਿਖਾਉਂਦੇ ਰਹਿਣੇ ਆ, ਪਿੰਡਾਂ ਵਾਲਾ ਦੇਸੀ ਮਾਹੌਲ। ਤੇ ਖੈਰ ਇੱਕ ਭਾਈ ਸਰਬਜੀਤ ਕੌਰ ਸ਼ਾਇਦ ਕਹਿੰਦੇ ਸੀਗੇ ਕਿ ਸਾਨੂੰ ਕੁਛ ਵੀ ਥੋੜ੍ਹਾ ਜਿਹਾ ਅੱਡ ਦਾ ਕੰਟੈਂਟ ਦਿਖਾ ਦਿਓ, ਤੇ ਕਹਿੰਦੇ ਵੀ ਰੋਜ਼ ਮਿਸਤਰੀ ਵਾਲਾ ਕੰਮ ਦੇਖੀ ਜਾਂਦੇ ਅਸੀਂ। ਖੈਰ ਭਾਈ ਦਾਸ ਫਿਲਹਾਲ ਤਾਂ ਮਜਬੂਰ ਨੇ ਥੋੜ੍ਹਾ ਜਿਹਾ ਆਪਦੇ ਕੰਮਾਂ ਕਾਰਾਂ 'ਚ, ਤੇ ਤਾਂ ਕਰਕੇ ਉੱਧਰ ਗੱਗੂ ਆਪਣੇ ਚਾਚੇ ਦਾ ਮੁੰਡਾ, ਤੇ ਉੱਧਰ ਵੀ ਡਿਊਟੀ ਲਵਾਉਣੀ ਪੈਂਦੀ, ਕਿਉਂਕਿ ਉਹ ਵੀ ਆਪਣੇ ਨਾਲ ਆਪਣਾ ਘਰ ਪਾਉਣ ਵੇਲੇ ਇੱਥੇ ਹਾਜ਼ਰ ਹੁੰਦਾ ਸੀ। ਵੈਸੇ ਵੀ ਅਸੀਂ ਕਦੇ ਇੱਧਰ ਬੰਦਿਆਂ ਬੁੰਦਿਆਂ ਦਾ ਐਂ ਕਦੇ ਕੀਤਾ ਨਹੀਂ ਵੀ ਉਹਦੇ ਲਵਾਉਣਾ ਜਾਂ ਉਹਦੇ ਨਾਲ, ਅਸੀਂ ਆਪ ਦਾ ਕੰਮ ਸਮਝ ਕੇ ਕਰਦੇ ਹੁੰਦੇ, ਖੇਤ ਦਾ ਕੰਮ ਵੀ ਅਸੀਂ ਸਾਂਝਾ ਕਰਦੇ ਹਾਂ, ਹੈ ਅਸੀਂ ਅੱਡੋ ਅੱਡ ਹੈਗੇ, ਤਾਂ ਉੱਥੇ ਗੱਗੂ ਕੋਲੇ ਡਿਊਟੀ ਹੁੰਦੀ ਹੈਗੀ ਰੋਜ਼। ਤੇ ਹੁਣ ਵੀ ਪਹਿਲਾਂ ਮੈਨੂੰ ਫੋਨ ਕਰਕੇ ਹਟਿਆ, ਹੁਣ ਪੁੱਛਿਆ, ਕਹਿੰਦਾ ਚੱਲ ਪਿਆ ਕੰਮ, ਮਿਸਤਰੀ ਆ ਰਿਹਾ ਹੈਗਾ। ਤੇ ਖੈਰ ਮੈਂ ਥੋੜ੍ਹਾ ਜਿਹਾ ਰੋਜ਼ ਹੀ ਲੇਟ ਹੋ ਜਾਂਦਾ, ਪਹਿਲਾਂ ਤਾਂ gym ਦੀ ਡਿਊਟੀ ਤੋਂ ਲੇਟ ਹੁੰਦਾ ਸੀ, ਅੱਜ ਮੈਂ ਉੱਠਣ 'ਚ ਹੀ ਲੇਟ ਹੋ ਗਿਆ, ਕਿਉਂਕਿ ਰਾਤ ਉੱਥੇ ਦੋ ਤਿੰਨ ਕੁ ਵਾਰੀ ਨਹਿਰ ਦੇਖ ਕੇ ਆਏ, ਐਂ ਜੇ ਸੀਗਾ ਕਿ ਨਹਿਰ 'ਚ ਪਾਣੀ ਚੱਲਦਾ ਰਿਹਾ ਤਾਂ ਬਈ ਵਾਰੀ ਲਾ ਲਾਂਗੇ, ਖੈਰ ਨਹਿਰ ਦਾ ਪਾਣੀ ਤਾਂ ਕੌਣ ਛੱਡਦਾ ਗਾ। ਤੇ ਬਾਕੀ ਗੱਲਬਾਤ ਅਗਲੀ ਕਰਦੇ ਆ। ਮੰਮੀ ਕਿੱਥੇ ਜੇ ਫਿਰਦੇ ਹੋ?
ਨਵੇੜ ਲੈ ਕੰਮ ਕਾਰ ਮਾਈ। ਲਾਲ ਟੋਪੀ ਕਹਿੰਦੇ ਆ ਮਾਈ, ਰੰਗ ਤਾਂ ਰੰਗ ਹੀ ਹੁੰਦੇ ਨੇਗੇ। ਤੇ ਮਾਤਾ ਕਹਿਣਗੇ ਲਾਲ ਟੋਪੀ ਲਈ ਲਈ ਆ ਮੇਰੇ, ਤੇ ਮੈਂ ਕਿਹਾ ਚਲ ਕੋਈ ਨਾ, ਫਿਰ ਕੀ ਹੁੰਦਾ ਭਾਈ। ਤੇ ਚਿੜੀਆਂ ਆਈਆਂ ਨੇ ਲਾਈ ਹੋਈ ਰੌਣਕ ਤੇ ਕਰੋ ਮਾਈ ਸਾਰਿਆਂ ਨੂੰ। ਤੇ
ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਬੇਟਾ ਸਾਰਿਆਂ ਨੂੰ ਜਿਹਨੇ channel ਦੇ ਤੇ ਜੁੜੇ ਹੋ, ਬੇਟੀਆਂ, ਬੇਟੇ, ਭੈਣ ਭਾਈ ਤੇ ਬਾਹਰਲੇ ਦੇਸ਼ ਵਾਲੇ, ਪੇਂਡੂ ਅੰਗ ਸਾਕ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ ਪਿਆਰ ਭਰੀ। ਤੇ ਦੂਜੀ ਗੱਲ, ਲੱਖ ਲੱਖ ਵਧਾਈਆਂ ਨਵੇਂ ਸਾਲ ਦੀਆਂ ਸਵੇਰੇ ਤੁਹਾਨੂੰ ਸਾਰਿਆਂ ਨੂੰ, ਤੇ ਰੱਬ ਖੁਸ਼ੀਆਂ ਬਖਸ਼ੇ, ਤੰਦਰੁਸਤੀਆਂ ਦੇਵੇ, ਕਮਾਈ 'ਚ ਬਰਕਤ ਪਾਵੇ, ਪਰਮਾਤਮਾ ਤੁਹਾਡੀ ਵੱਡੀ ਉਮਰ ਲਾਵੇ। ਸਤਿ ਸ੍ਰੀ ਅਕਾਲ ਬੇਟਾ ਸਾਰਿਆਂ ਨੂੰ।
ਹਾਂ, ਤੇ ਅੱਜ ਇਕੱਤੀ ਦਸੰਬਰ, ਅੱਜ ਹੀ ਤੁਹਾਨੂੰ ਅਸੀਂ ਵਧਾਈਆਂ ਭੇਜਤੀ ਕਿਉਂਕਿ ਸਾਡਾ ਬਲੌਗ ਤੁਹਾਡੇ ਕੋਲੇ ਇੱਕ ਜਨਵਰੀ ਨੂੰ ਤੁਹਾਡੇ ਕੋਲੇ ਆ ਜੂਗਾ ਤੇ ਉਹਦੀ ਬਸ ਨਵੇਂ ਸਾਲ ਤੇ ਤੁਹਾਨੂੰ ਸਾਡੀਆਂ ਵਧਾਈਆਂ ਮਿਲ ਜਾਣਗੀਆਂ।
ਸਵੇਰੇ ਆ ਜਾਣਗੇ ਬਸ ਇੱਕ ਤਰੀਕ ਨੂੰ। ਹਾਂ, ਵਧਾਈਆਂ ਆ ਜਾਣਗੀਆਂ ਸਾਡੀਆਂ। ਤੇ ਜੁੜੇ ਰਹੋ channel ਦੇ ਨਾਲ, ਲਾਈਕ, share, ਕਮੈਂਟ ਜ਼ਰੂਰ ਭੇਜਿਆ ਕਰੋ। ਜੇ ਫੇਸਬੁੱਕ ਤੇ ਦੇਖਦੇ, ਫੋਲੋ ਵੀ ਜ਼ਰੂਰ ਕਰੋ। ਧੰਨਵਾਦ ਬੇਟਾ।
ਉਹ ਰਹਿ ਗਿਆ ਧੁਰ ਤੋਂ ਲੈ ਕੇ।
ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ ਸਾਰਾ, ਸੰਨ ਵਿਚਾਲੇ ਨਹੀਂ ਛੱਡਣਾ।
ਮੈਨੂੰ ਵਧੀਆ ਲੱਗਦੀ ਹੁੰਦੀ ਮੰਮੀ ਦੀ ਇਹ ਗੱਲ।
ਤੇ ਟਿੱਕਾ ਜਾਂ ਖੱਟਾ ਜਾਂ ਕਰ ਦਿਆ ਕਰੋ ਜ਼ਰੂਰ।
ਉਹ ਖੱਟਾ ਜਿਹਾ, ਖੱਟਾ ਕਿਹੜਾ ਹੁੰਦਾ ਉਹ ਬਸ, ਹਾਂ ਨੀਲਾ, ਹਾਂ ਅੰਗੂਠਾ ਲਾਈਕ।
ਖੱਟਾ ਕਿਹੜਾ ਹੁੰਦਾ? ਲੀਲਾ, ਲੀਲਾ ਜਾਂ ਬਟਨ ਜ਼ਰੂਰ ਦਬਾ ਦਿਆ ਕਰੋ। ਧੰਨਵਾਦ ਬੇਟਾ ਤੁਹਾਡੇ।
ਠੀਕ ਆ ਮੰਮੀ, ਚਲੋ ਹਾਂ ਕਰ ਲਓ ਕੰਮ।
ਚਲੋ ਕਰੋ ਕੰਮ ਹੁਣ, ਵਗ ਜਾ ਗੱਗੂ ਕੇ, ਗੱਗੂ ਕੇ ਚੱਲ।
ਤੇ ਭਾਈ ਨਾਲ ਜਿਹੜੇ ਕਹਿੰਦੇ ਹੁੰਦੇ ਆ ਕਿ ਅਸੀਂ ਵੀ ਗੋਲ ਸੈੱਟ ਕਰਦੇ ਹੁੰਦੇ ਆ ਕਿ ਅਸੀਂ ਸੋਮਵਾਰ ਤੋਂ ਜਾਵਾਂਗੇ, ਆਹ ਕੰਮ ਕਰਾਂਗੇ, ਨਵੇਂ ਸਾਲ ਤੋਂ ਪਹਿਲੀ ਤਰੀਕ ਤੋਂ ਕਰਾਂਗੇ, ਤੇ ਲਓ ਭਾਈ ਨਵਾਂ ਸਾਲ ਆ ਗਿਆ। ਤੇ ਵੈਸੇ ਜੇ ਜਿਹੜਾ ਵੀ ਕੰਮ ਕਰਨਾ ਹੁੰਦਾ ਕੋਈ ਟਾਈਮ ਨਹੀਂ ਹੁੰਦਾ ਬਈ, ਆਪਦਾ ਕਰਿਆ ਕਰੋ। ਵੈਸੇ ਮੈਂ ਆਪਦੀ ਆਪਦੀ ਇੱਧਰ gym ਵਾਲੇ ਪਾਸੇ ਦੀ ਗੱਲ ਕਰਾਂਗਾ, ਬਹੁਤ ਬਹੁਤ ਸਾਰੇ ਵੀਰ ਨੂੰ ਕਹਿ ਦੇਣਾ ਉਹ ਤੂੰ gym ਨਹੀਂ ਆਉਂਦਾ ਬਈ, ਮੈਂ ਸੋਮਵਾਰ ਤੋਂ ਆਇਆ ਕਰੂੰਗਾ। ਫਿਰ ਉਹ ਆਇਆ ਨਹੀਂ ਤੇ ਉਹ ਪਹਿਲੇ ਮਹੀਨੇ ਦੀ ਪਹਿਲੀ ਤਰੀਕ ਤੋਂ ਆਊਂਗਾ ਬਈ ਮੈਂ, ਤੇ ਉਹ ਵੀ ਚੱਲ ਖੈਰ ਲੰਘ ਜਾਂਦੇ ਆ। ਖੈਰ ਫਿਰ ਹੁਣ ਬਹੁਤ ਸਾਰੇ ਵੀਰ ਕਹਿੰਦੇ ਸੀਗੇ ਕਿ ਅਸੀਂ ਬਈ ਇੱਕ ਜਨਵਰੀ ਤੋਂ ਆਇਆ ਕਰਾਂਗੇ, ਤੇ ਖੈਰ ਇੱਕ ਜਨਵਰੀ ਵੀ ਆ ਗਈ। ਤੇ ਕਰਿਓ ਭਾਈ ਆਪਦੇ ਗੋਲ ਸੈੱਟ, ਤੇ ਪ੍ਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਦੇਵੇ ਬਹੁਤ ਸਾਰੀਆਂ। ਤੇ ਖੈਰ ਹੁਣ ਚੱਲਦੇ ਆ ਉੱਧਰ ਆਪਾਂ ਗੱਗੂ ਕੇ ਵਾਲੇ ਪਾਸੇ ਤੇ ਕਰਦੇ ਹਾਂ ਕੰਮ ਕਾਰ ਸ਼ੁਰੂ, ਤੇ ਜੁੜੇ ਰਹੋ ਐਂਡ ਤੱਕ ਨਾਲ ਨਾਲ।
ਆਜੋ ਓਏ, ਠੰਡੀ ਮੰਡੀ ਹੈ ਓਏ, ਠੰਡੀ ਮੰਡੀ ਆ ਜਾ। ਚਲੋ।
ਇਹਨਾਂ ਦੇ ਨਾਂ ਨਹੀਂ ਰੱਖੇ ਸੀ ਅੱਜ ਤੋਂ?
ਰੱਖੀ ਸੀ।
ਨਾਂ ਲੈ ਕੇ ਬੋਲ ਮਾਰਨਾ।
ਨਾਲ ਲੈ ਕੇ ਹੀ ਮਾਰਦੀ ਆ ਨੀਲੇ ਨੂੰ।
ਕੀ ਨਾਂ ਰੱਖੇ ਜੀ? ਕੀ ਕੀ ਨਾਂ ਰੱਖੇ ਜੀ ਇਹਨਾਂ ਦੇ?
ਉਹ ਮੈਂ ਦੱਸ ਨਹੀਂ ਪਾਉਂਦੀ ਕਿ ਕਾਪੀ ਉੱਤੇ ਲਿਖਿਆ ਹੋਇਆ, ਮੈਂ ਮੇਰੇ ਹਜੇ ਯਾਦ ਨਹੀਂ ਹੈਗਾ।
ਦੱਸ ਦੇ ਇੱਕ ਤਾਂ ਦੱਸ ਦੇ, ਇੱਕ ਕੋਈ ਵੀ।
ਇੱਕ ਦੋ ਦੱਸ ਦੂੰ ਫਿਰ।
ਹਾਂ, ਦੋ ਦੱਸ ਦੇ ਫਿਰ।
ਇੱਕ ਯੈਲੋ ਦਾ ਹੈ ਨੀਗਾ, ਉਹਦਾ ਨਾਮ ਵੀ ਖੰਡੀ ਹੁੰਦੀ ਹੈ।
ਖੰਨੀ ਮੰਨੀ, ਅੱਛਾ।
ਜਿਹੜਾ ਯੈਲੋ ਦਾ ਤੇ ਉਹ ਹੈ, ਯੈਲੋ ਨਹੀਂ, ਬਲੈਕ ਦਾ ਤੇ ਉਹ ਹੈ, ਕੀ ਕਹਿੰਦੇ ਹੁੰਦੇ ਆ, ਬਲੈਕ ਦਾ ਤੇ ਥੋੜਾ ਜਿਹਾ ਦੂਸਰਾ ਬਲੈਕ ਨਹੀਂ ਹੈਗਾ ਉਹ ਉਹ ਇੱਕ ਉਹਦਾ ਨਾਂ ਖੰਡੀ ਮੰਡੀ ਹੈ, ਨੀਲੇ ਉਹਦਾ ਬੀਰੂ ਰੱਖਿਆ ਨਾ, ਬੀਰੂ ਨਹੀਂ, ਨੀਰੂ,
ਬੀਰੂ ਨਹੀਂ, ਨੀਰੂ,
ਉਹਦਾ ਨਾਂ ਨੀਰੂ
ਠੀਕ ਹੈ। ਠੰਡ ਮਰੀ ਜਾਂਦਾ ਪੁੱਤਰ, ਉਹ ਤਾਂ ਉੱਧਰ ਖੇਡਦੇ ਫਿਰਦੇ ਹੈਗੇ, ਖੇਡ ਲੈਣ ਦੇ ਨੂੰ। ਆਓ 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 ਆਓ
ਉਹ ਨਹੀਂ ਵਿੱਚ ਉਹ
ਆਓ ਆਓ।
ਲੇਟੀ ਪਈ ਹੋਈ ਆ ਵਿੱਚ।
ਲਿੱਟੀ ਪਾਈ ਹੋਈ ਆ, ਠੀਕ ਹੈ। ਉਹ ਤੈਨੂੰ ਸੁਣਦਾ ਨਹੀਂ ਯਾਰ, ਤੈਨੂੰ ਸਹੀ ਸੱਦੀ ਜਾਂਦੀ ਆ ਮੇਰੀ ਅੱਛੀ ਭਤੀਜੀ।
ਖਾ ਲਾ।
ਖਾ ਇਹਨੂੰ,
ਦੇਖੀ ਹੋਰ
ਖਵਾ ਦੇ ਇਹਨੂੰ। ਖੜਾ ਨਾ ਹੋ, ਉੱਚੇ ਥਾਂ ਤੋਂ ਡਿੱਗੂਗਾ ਨਹੀਂ ਇਹ।
ਖਾ ਕੇ ਵਗ ਜਾ। ਇੱਥੇ ਆ ਜਾ, ਖਾ ਲਾ।
ਦੂਜਿਆਂ ਨੂੰ ਸੱਦ ਕੇ ਲਿਆ ਨੂੰ।
ਉਹ ਉਹ ਜਿਹੜਾ ਉਹ ਫਿਰਦਾ ਟੂਟੀ ਕੋਲ।
ਚੰਗਾ ਚੱਲ ਉਧਰ ਉਧਰ ਜਾਨਾ ਮੈਂ। ਤੂੰ ਉਹ ਆ ਨਿੱਘੇ ਪਾਣੀ ਨਾਲ ਹੱਥ ਧੋ ਲਈ ਹੁਣ। ਹਾਂ ਵੀ ਭਲਵਾਨ ਘੁਲਣਾ। ਚਾਚਾ ਜੀ ਸਤਿ ਸ੍ਰੀ ਅਕਾਲ।
ਕੌਣ ਆ ਗਿਆ?
ਆ ਗਏ ਆ ਗਏ।
ਕੌਣ ਆ ਗਿਆ? ਕੌਣ ਆ ਗਿਆ? ਸਤਿ ਸ੍ਰੀ ਅਕਾਲ।
ਹੈਲੋ, ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਪੜਦੇ ਆਖਦੇ।
ਚਲ
ਵਧੀਆ ਨਹੀਂ ਬੁਲਾਈ
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ। ਨਵੇਂ ਸਾਲ ਦੀਆਂ ਵਧਾਈਆਂ ਨਾਲੇ ਦੇ ਵਧਾਈਆਂ।
ਆਇਆ।
ਹੈਪੀ ਨਿਊ ਇਅਰ ਬੋਲ ਬੋਲ, ਹੈਪੀ ਨਿਊ ਈਅਰ ਸਾਰਿਆਂ ਨੂੰ।
ਪੀ ਨਿਊ ਈਅਰ। ਆਇਆ।
ਹਾਂਜੀ ਹਾਂ ਵੀ ਮੈਂ ਭੱਜਿਆ ਆਉਣਾ, ਹੈਲੋ ਕਰਨੀ ਆ, ਆ ਜਾ ਸਿੱਧੀ ਕਰ।
ਦੂਜੇ ਪਾਸੇ ਕਰ ਲਾ।
ਹੈਲੋ ਤਾਜ ਦੇਖੀ, ਤਾਜ ਤਾਜ ਆ ਵੇਖ। ਹੈਲੋ ਆ ਗਿਆ ਆ ਗਿਆ ਆ ਗਿਆ। ਹੈਲੋ ਐਂ ਕਰਦਾ ਹੁੰਦਾ। ਹਾਂ ਵੀ ਭਲਵਾਨੋ। ਗੱਗੂ ਭਲਵਾਨ ਬਾਈ ਦੋ ਤਿੰਨ ਵਾਰੀ ਆਪਾਂ ਨੂੰ ਸੱਦ ਹਟਿਆ। ਖੈਰ ਮੈਂ ਚਾਹ ਵੀ ਕੇ ਆਇਆ ਗੱਗੂ ਯਾਰ। ਹਾਂ ਬਾਈ ਗੋਰੀ ਸਤਿ
ਸਤਿ ਸ੍ਰੀ ਅਕਾਲ ਜੀ।
ਓਏ ਆ ਦੇ ਯਾਰ।
ਸ੍ਰੀ ਅਕਾਲ। ਤੇ ਹੋਰ ਮਿਸਤਰੀ ਜੀ, ਅੱਜ ਮਿਸਤਰੀ ਜੀ ਆਖਿਆਗਾ।
ਓਏ ਕਰਤਾ ਛੁੱਟੀ ਤੇ ਦੇਖ ਲਾ, ਦੇਖ ਆਂਡੇ।
ਕਿਵੇਂ ਕੀ ਕਰਤਾ, ਕਿਵੇਂ ਗੋਰੀ?
ਠੀਕ ਆ ਜੀ, ਠੀਕ ਆ, ਵਧੀਆ।
ਬੂਟਾ ਕਿੱਥੇ ਅੱਜ? ਬੂਟਾ ਨਹੀਂ ਦਿਖਦਾ,
ਕੁਛ ਵੀ ਨਹੀਂ ਆਈ ਨਹੀਂ ਖਾਕੀ ਨੰਗ ਹੋ ਗਿਆ।
ਬੂਟਾ ਅੱਜ ਆਇਆ ਨਹੀਂ।
ਹੋਇਆ ਕੀ ਇਹਨੂੰ?
ਬਸ ਕਰਤਾ ਕੰਮ।
ਮੈਨੂੰ ਤਾਂ ਪਤਾ ਨਹੀਂ ਲੱਗਦਾ, ਬੰਦ ਹੋਇਆ ਉਹ। ਹੋਰ ਤਾਂ ਕੰਮ ਨੂੰ ਕੀ ਹੋਣਾ ਸੀ ਆ, ਤਾਂ ਚੱਲੀ ਦਾ ਜਾਂਦਾ ਮਰੀ ਇੰਨਾ ਮਾਇਆ ਟੱਬ ਜੇ ਚ ਨਾ ਛੱਡਦਾ ਪਾਣੀ ਵਾਲੇ ਚ ਢੋਲ ਚ
ਉਰੇ ਆ, ਉਰੇ ਆ, ਤੈਨੂੰ ਦੱਸਾਂ। ਉਰੇ ਦਾ ਚੱਕਰ ਟਾਇਰ।
ਪਾਣੀ ਥੋੜਾ ਇਹਦੇ ਚ ਆ ਪਿਆ ਗਾ ਉਰੇ।
ਫੋਨ ਰੀਸਟਾਰਟ ਹੋ ਗਿਆ ਸੀਗਾ ਤੇ ਨਾ ਉਹ ਕਰੀ ਇੱਥੇ ਇੰਸਟਾਗ੍ਰਾਮ ਨਹੀਂ ਡਾਊਨਲੋਡ ਹੋ, ਪਲੇ ਸਟੋਰ ਦੇਖੀ ਮਾੜਾ।
ਕੀ ਇੰਸਟਾਗ੍ਰਾਮ ਤੋਂ ਕੀ ਹੋਣਾ, ਕੰਮ ਛੱਡ ਕੇ ਬਹਿਣਾ ਐਵੇਂ, ਫੇਰ ਕਰ ਲੈ, ਚਲਾ ਦਿੰਨੇ ਆ ਕੋਈ ਨਾ ਕਰ।
ਉਹ ਯਾਰ ਪਾਗਲ ਪਤਾ ਯਾਰ,
ਅੱਛਾ ਤਾਈਓ ਫੋਨ ਕਰੀ ਜਾਂਦਾ ਸੀ ਮਿਸਤਰੀਆ। ਹੈ ਮਿਸਤਰੀ, ਇੰਸਟਾਗ੍ਰਾਮ ਚਲਾਉਣ ਦਾ ਮਾਰੀ ਫੋਨ ਕਰੀ ਜਾਂਦਾ ਸੀ ਇਹ।
ਉਹ ਅਕਾਊਂਟ ਤਾਂ ਬਣਾ ਤੇ ਗੱਲ ਕਰ, ਉਹ ਨਹੀਂ ਹੁੰਦਾ, ਡਾਊਨਲੋਡ ਨਹੀਂ ਹੁੰਦਾ ਇੰਸਟਾਗ੍ਰਾਮ।
ਡਾਊਨਲੋਡ ਕੀ ਕਰਨਾ, ਡਾਊਨਲੋਡ ਆ ਚੱਕ। ਤੇ ਅੱਜ ਭਾਈ ਆਹ ਕੰਮ ਆਗਾ, ਕੰਮ ਥੋੜਾ ਜਿਹਾ ਮੱਠਾ ਰਹੂਗਾ ਪਰ ਠੀਕ ਰਹੂਗਾ। ਤੇ ਨਾਲ ਦੀ ਨਾਲ ਬੱਤਾ ਬਾਲਾ ਕਹਿ ਦਿੰਦੇ ਆ, ਤੇ ਨਾਲ ਦੀ ਨਾਲ ਹੀ ਟਾਈਲਾਂ ਜਾਣਗੀਆਂ।
ਆ ਦੇਖਾਂ ਉਰੇ ਆ, ਫੋਨ ਦਿਖਾਵਾਂ।
ਇਹ ਤੂੰ ਮਿਸਤਰੀ ਟਾਇਲ ਬੰਨਿਓ ਖੜੇ ਆ ਬਾਈ, ਜੇਬ ਚ ਬਾਲਾ ਤੇਰੇ ਕੋਲੇ ਆਉਣਾ ਮੈਂ, ਟਾਇਲ ਤਾਂ ਫੜਾ ਦੇ ਤੂੰ ਕਰਾਂ।
ਦੇਖੀ, ਡਾਊਨਲੋਡ ਨਹੀਂ ਹੁੰਦਾ। ਉਰੇ ਤਾਂ ਆ ਜਾ।
ਮੋਬਾਈਲ ਕੇ ਕਹਿੰਦਾ ਕੀ ਕੁਛ ਰੇ ਬੜਾ
ਆਈਫੋਨ ਲਿਆਉਣਾ ਫੁੱਲ ਲਾਉਣਾ ਉਨੱਤਰ ਹਜ਼ਾਰ ਰੁਪਏ, ਗੱਲ ਨਹੀਂ ਬਾਤ ਨਹੀਂ।
ਕਿਉਂ ਗੋਰੀ, ਕੀ ਆਖੀ ਇਹਨੂੰ ਯਾਰ?
ਮੈਂ ਕੁਰਸੀ ਬੈਠੇ ਯਾਰ, ਉਹਦਾ ਕੰਮ ਮਿਸਤਰੀ ਲੱਗ ਰਿਹਾ।
ਹੋਰ ਉਧਰੋਂ ਇੰਸਟਾਗ੍ਰਾਮ ਬਣਾ ਗੱਡਾ ਖੜਾ ਇਹਦਾ।
ਇੰਸਟਾਗ੍ਰਾਮ ਚਲਾਉਣਾ ਅਸੀਂ।
ਸਮਝਾ ਗੋਰੀ ਯਾਰ ਬਈ।
ਦਸ ਮਿੰਟ ਚਾਹ ਪੀ ਕੇ ਰੀਲਾਂ ਦੇਖਿਆ ਕਰਾਂਗੇ।
ਮੇਰੇ ਮਾਤੇ ਮੁੰਡਾ ਸਰਕਾਰੀ ਮੁਲਾਜ਼ਮ ਹੋ ਹੈ।
ਬੂਟਾ ਛੁੱਟੀ ਤੇ ਆ?
ਹਾਂ,
ਠੀਕ ਆ ਜੀ, ਚਲੋ ਫਿਰ ਕੋਈ ਨਾ, ਆਪਾਂ ਲਾਉਨੇ ਆ ਰੌਣਕ। ਚੱਲ ਫੜਾ, ਪਰੇ ਹੋ ਜਾ। ਆਹ ਲੋਟ ਆ, ਲੋਟ ਆ। ਮੈਨੂੰ ਲੱਗਦਾ ਗੋਰੀ ਦੀ ਡਿਊਟੀ ਲਾ ਦਈਏ। ਹਾਂ, ਐ ਸੂਤ ਆ। ਪਹਿਲਾਂ ਮਿਸਤਰੀ ਦੀ ਗੱਲ ਸੁਣਿਆ ਕਰ, ਕਿਵੇਂ ਆਖਿਆ ਹੈਗਾ, ਲੋਟ ਆ, ਲੋਟ ਆ।
ਹੋਰ ਸੁਣਾ ਪਤਾ।
ਇਹਨੂੰ ਤਾਂ ਇੰਸਟਾਗ੍ਰਾਮ ਦਾ ਹੀ ਕੰਮ ਲੱਗ ਰਿਹਾ ਇਹਨੂੰ ਤਾਂ। Hello hello.
ਭਾਵੇਂ ਨਾ ਅੱਜ ਹੀ ਸਾਰੇ ਮੈਸੇਜ ਕਰੀ ਜਾਂਦੇ ਹੋਣਗੇ, ਕੀ ਦੱਸ ਕੇ ਇੰਸਟਾਗ੍ਰਾਮ ਬੰਦ ਹੋ ਗਿਆ।
ਹਾਂ ਵੀ ਨਵੇਂ ਸਾਲ ਦੀਆਂ ਵਧਾਈਆਂ, ਪਾਰਟੀ ਕਰਾਂਗੇ, ਗੱਗੂ ਨੂੰ ਸੱਦੀ ਜਾਂਦੇ ਹੋਣਗੇ ਨਾ।
ਹੋਰ ਫੋਨ ਆਟੋਮੈਟਿਕ ਹੀ ਬੰਦ ਹੋ ਗਿਆ। ਅੱਜ ਸੀ ਤਕੜਾ ਹੀ ਮੈਂ ਓਏ, ਅੱਜ ਮੋਟਰਸਾਈਕਲ ਦੋ ਗੇੜੇ ਦੁਕਾਨਾਂ ਤੇ ਲਾਏ ਐ ਬਿਨਾਂ ਉਸ ਚੀ ਨਾ ਮੇਰੇ ਕੋਲ ਪਾਇਆ ਥੱਲੇ।
ਲਓ ਬਈ, ਤਕੜਾ ਬਾਈ ਗੱਗੂ। ਵਧਾਈਆਂ ਦੇ ਦੇ ਨਵੇਂ ਸਾਲ ਦੀਆਂ ਸਾਰਿਆਂ ਨੂੰ। ਫਿਰ ਤੜਕੇ ਆਪਣਾ ਬਲੌਗ ਵਗ ਜੂ ਨਵੇਂ ਸਾਲ ਤੇ। ਓ ਗੱਗੂ,
ਹਾਂ, ਵਧਾਈਆਂ ਜੀ ਚਲੋ। ਬਲੌਗ ਦਿਓ।
ਦੇਖਾਂ ਸਾਈ ਕੀ ਬਣਾਈ ਜਾਂਦਾ ਓਏ।
ਹੂੰ।
ਸਾਰੇ ਜ਼ੋਰ ਲੱਗ ਰਿਹਾ ਨਾ। ਆ ਦਿਖਾਈ ਥੱਲੇ ਕੀ ਬਣਾਇਆ।
ਤੂੰ ਦੇਖੋ। ਆ ਮੈਨੂੰ ਪੂਰਾ ਬਣਾ ਲੈਂਦਾ।
ਬਣਾ ਲਾ, ਬਣਾ ਲਾ ਨਾ, ਇੱਟਾਂ ਚੱਕਦਾ ਉਹਦਾ। ਸਮਝ ਨਹੀਂ, ਇੱਥੇ ਵੀਡੀਓ ਵਾਲੀ ਸਾਫ ਬਣਦੀ ਯਾਰ ਤੇਰੇ ਕੋਲੇ ਮਿਸਤਰੀਆ, ਵੀਡੀਓ ਵਾਲੀ ਸਾਫ ਬਣਦੀ ਤੇਰੇ ਕੋਲੇ ਆ ਕੇ।
ਇਹ ਕੱਲ ਹੀ ਬਣਾਉਣਾ ਇਹ। ਹਾਂ।
ਕਿ ਆਪਾਂ ਰੱਬ ਦੇ ਨੇੜੇ ਹੋ ਗਏ ਉੱਤੇ ਆ ਕੇ।
ਹੂੰ।
ਹਾਂਜੀ,
ਮਾੜਾ ਚਾਲੀ ਤੇ ਆਈ।
ਆ ਆਉਣ ਤੇ ਮਸਾਲਾ ਜਾਲੀ ਤੂੰ ਗਿਆ ਯਾਰ, ਅੱਧਾ ਮਿੰਟ ਪਹਿਲਾਂ ਦੱਸ ਦਿੰਦਾ। ਤੇ ਲੈ ਗੱਗੂ ਨੇ ਲਾਤੀ ਡਿਊਟੀ ਉੱਤੇ ਤੇ ਕਹਿੰਦਾ ਇੱਟਾਂ ਫੜ ਵੀ ਸੱਜਣਾ।
ਹੋਰ
ਮੱਠਾ ਕੰਮ ਆ ਮਿਸਤਰੀ ਅੱਜ ਦਾ ਯਾਰ, ਠੰਡ ਲੱਗਣ ਵਾਲਾ ਕੰਮ ਆ ਨਾ।
ਹੂੰ, ਹੋਰ ਸੁਣਾ ਫਿਰ।
ਬਸ ਲੋਟ ਆ, ਹਾਂ, ਬਸ ਇੱਥੋਂ ਸੁਣਾਂਗੇ ਅੱਜ।
ਤੇ ਪਾਣੀ ਲਾਤਾ ਕੱਲ ਰਾਤ, ਬਾਰਿਸ਼ ਸੀ ਪਾਣੀ ਦੀ।
ਬਾਰੀ ਤਾਂ ਨਹਿਰ ਹੀ ਸੁੱਕ ਗਈ ਯਾਰ।
ਚਲੋ ਮਾੜਾ ਹੀ ਹੋਇਆ।
ਹੋਰ ਯਾਰ, ਸਿਰ ਸੁਰ ਤੇ ਰੱਖ ਲਿਆ ਕਰ, ਮੂਧਾ ਮਾਰ ਦੇਗਾ ਬੱਠਲ। ਲੱਗ ਜਾਂਦੇ ਚਾਰ ਪੰਜ ਕਿੱਲੇ ਨਹੀਂ ਤਾਂ। ਏ ਵੈਰੀ ਗੁੱਡ, ਛੱਡ ਦੇ ਬਸ, ਮੈਂ ਚੱਕ ਲੈਣਾ।
ਇੰਨਾ ਕੁ ਤਾਂ ਹੁੰਦੀ ਆ।
ਠੀਕ ਹੈ, ਠੀਕ ਹੈ, ਕੋਈ ਨਾ, ਸਹੀ ਹੈ। ਕਲਾਕਾਰ ਸੀ ਲਓ ਬਾਈ ਜੀ, ਜਮਾਂ ਹੀ ਹੌਲੀ ਆਇਆ ਮੈਂ ਤਾਂ, ਪੈਰ ਵੀ ਸਿਰ ਤੇ ਰੱਖ ਰੱਖਿਆ ਆਪਦੇ।
ਫਿਰ ਉਹ ਲੱਗ ਨਾ ਪੂਰਾ ਰਤਾ।
ਹਾਂ।
ਫਿਰ ਉਹ ਆਪਾਂ ਚਾਲੂ ਕਰਾਂਗੇ ਫਿਰ।
ਲੋਟ ਆ ਇਹਦੇ ਉੱਤੇ।
ਹਾਂ, ਲੰਮੀ ਇਹ ਮੈਂ ਕਿਹਾ ਖਾਣਾ ਕਿੰਨੀ ਨਾ ਕਰਾਂ।
ਠੀਕ ਹੈ, ਲੋਟ ਆ, ਲੋਟ ਆ। ਗੱਗੂ, ਇੱਟ ਕਿਹੜੇ ਪਾਸੇ ਦੀ ਫੜਾਏਗਾ? ਮੈਂ ਤਾਂ ਇੱਧਰ ਖੜਾਂਗਾ।
ਅੱਗੇ ਦੀ
ਖੜ ਜਾ, ਥੱਲੇ ਗੋਰੀ ਹੈਗਾ।
ਗੋਰੀ ਪਾਸੇ ਵੀਰੇ ਓਏ।
ਬਾਈ ਆ ਹਲੇ।
ਬੈਠਾਂਗਾ। ਓ ਬੱਲੇ, ਮੰਨ ਕੇ ਗੱਗੂ ਤੇਰੀ ਇੱਟ ਫੜਾਉਣ ਦਾ ਤਰੀਕਾ। ਆਉਣ ਦੇ ਮੱਠੇ ਮੱਠੇ ਚਲਾ ਚਲਾਈ ਚੱਲ।
ਇਹ ਕਿਹਦੇ ਕਿਹਦੇ ਆਉਂਦੀ ਹੈ ਕਿਹਦੇ?
ਹੈਂ?
ਇੱਟ ਕਿਹਦੇ ਕਿਹਦੇ ਸਹੀ ਆਉਂਦੀ ਹੈ, ਬਾਕੀ ਦੇ ਪਤਾ ਫਲੌਪ ਹੀ ਹੈ।
ਨਾ ਯਾਰ, ਬੰਦਾ ਤਾਂ ਭੈੜਾ ਹੈਗਾ। ਜੇਬ ਚ ਪਾ ਲਓ ਸਾਹਿਬ ਜੀ।
ਤੂੰ ਫੜਾਉਣਾ ਨਹੀਂ ਸੀ।
ਕੀ ਨੀ ਫੜਾਉਣੇ ਫੋਨ?
ਹੋਰ ਹਾਂ।
ਮੈਂ ਤਾਂ ਉੱਥੇ ਮੰਜੇ ਤੇ ਰੱਖ ਕੇ ਆਇਆ ਸੀ ਯਾਰ।
ਮੈਂ ਗਾਣਾ ਉਹ ਕਰ ਦੇ, ਡਾਊਨਲੋਡ ਕਰ ਦੇ ਗਾਣਾ।
ਠੀਕ ਹੈ ਸਾਹਿਬ, ਕੋਈ ਨਾ।
ਡਾਊਨਲੋਡ ਕਰ ਦੇ।
ਬਸ ਇੱਟ ਘਮਾਈ ਨਾ, ਊਂ ਜੋ ਮਰਜ਼ੀ ਆਈ ਜਾਣ ਦੇ। ਇੱਥੇ ਐਂ ਲੋਟ ਆ ਬਸ।
ਜਰਾੜਾ ਜੰਮ ਬਣਾ ਦੇ ਓਏ।
ਆ ਲੈ ਬਠਲ ਵੜ ਇੱਥੇ।
ਪਾਈ ਜਾਂਦੀ ਆ ਹੁਣ ਦੇ।
ਕਹਿੰਦੇ ਇੱਕਦਮ ਵਕਤ ਬਦਲ ਗਏ, ਜਜ਼ਬਾਤ ਬਦਲ ਗਏ, ਮਿਸਤਰੀ ਦੀ ਕੱਟੀ ਹੋਈ ਦਾੜੀ ਨੂੰ ਦੇਖ ਕੇ ਹਾਲਾਤ ਬਦਲ ਗਏ।
ਐ ਕਰ, ਟਰੈਕਟਰ ਸਟਾਰਟ ਕਰਾ ਮੇਣਾ ਤੇ ਟਰਾਲੀ ਲਾ ਕੇ ਕਿਸੇ ਪਾਸੇ।
ਹਾਂ, ਟਰੈਕਟਰ ਮਨਪ੍ਰੀਤ ਨੂੰ ਪੁੱਛ ਲਾ, ਦੂਜਾ ਟਰੈਕਟਰ ਆਉਣ ਵਾਲਾ ਹੋਊ ਆਪਣੇ ਵਾਲਾ।
ਆਇਆ ਨਹੀਂ ਉਹ।
ਤੇ ਛੱਤ ਪਾਉਣ ਦਾ ਥੋੜਾ ਜਿਹਾ ਆ ਬਦਲਤਾ।
ਸਾਢੇ ਤਿੰਨ ਹੋਏ ਨੇ ਹਜੇ ਤਾਂ ਫਿਰ ਉਹ ਉਹ ਆ ਜੂਗਾ ਉਦੋਂ ਨੂੰ, ਉਹਨੂੰ ਪੁੱਛ ਲੈ।
ਹਾਂ, ਆਉਣ ਵਾਲੇ ਕੀ ਕਰਨਾ? ਆਹ ਪੌੜੀ ਵੀ ਨਵੀਂ ਲਿਆਂਦੀ।
ਪਤਾ ਨਹੀਂ, ਉਹ ਹੀ ਲਿਆਏ ਨੇ, ਕਿਹਦੇ ਵਾਸਤੇ ਲਿਆਏ ਨੇ।
ਅੱਛਾ ਕਿ ਤੇ ਛੱਤ ਦਾ ਆਹ ਬਦਲਦਾ ਸਿਸਟਮ, ਬਾਲੇ ਆ ਲਾਤੇ ਇੱਕ ਪਾਸੇ ਚਿਣ ਕੇ। ਤੇ ਕਹਿੰਦੇ ਮਿਸਤਰੀ ਨੇ ਦਾੜੀ ਕਾਹਦੀ ਕਟਾਇਆ ਹੈ ਭੱਜ ਕੇ ਇਹ, ਤੇ ਬਾਲੇ ਲਾਹ ਕੇ ਤੇ ਇੱਟਾਂ ਲਾਹ ਕੇ ਥੱਲੇ ਮਾਰੀਆਂ। ਤੇ ਜਿਹੜਾ ਬਾਈ ਪਹਿਲਾਂ ਰਾਸ਼ਾ ਰਾਸ਼ਾ ਲੱਗਦਾ ਸੀਗਾ, ਤੇ ਹੁਣ ਉਹੀ ਬਹਿਰੂਪ ਜਿਹਾ ਲੱਗੀ ਜਾਂਦਾ ਬਾਈ। ਚੱਕੀ ਬਾਈ, ਓ ਬੋਈ ਓਏ, ਸ਼ਕਤੀਸ਼ਾਲੀ ਉਹਦਾ ਯਾਰ। ਤੇ ਆ ਬਦਲਤਾ ਭਾਈ ਆਪਣਾ ਸਿਸਟਮ ਛੱਤ ਪਾਉਣ ਵਾਲਾ, ਤੇ ਇਹਨਾਂ ਦੀ ਛੱਤ ਕੈਂਸਲ ਕਰਤੀ ਬਾਲਿਆਂ ਦੀ ਤੇ ਟਾਈਲਾਂ ਦੀ। ਤੇ ਬਾਂਸ ਲੈ ਆਂਦਾ, ਸਿਰਕੀ ਲੈ ਆਂਦੀ। ਤੇ ਹੈਂ ਮਿਸਤਰੀ ਬਦਲ ਗਿਆ। ਮਿਸਤਰੀ ਕਹਿੰਦਾ ਭਾਈ ਤੁਸੀਂ ਪੰਜ ਕੁ ਮਿੰਟ ਰੁਕੋ, ਮੈਂ ਆਇਆ। ਖੜਾ ਖੜਾ ਗਿਆਰਾਂ ਵਾਲੀ ਚਾਹ ਵੇਲੇ ਪੀ ਕੇ ਚਾਹ ਦਾ ਕੌਲਾ ਮੋਟਰਸਾਈਕਲ ਤੇ ਮਾਰੀ ਕੇ ਚੜ ਗਿਆ। ਜਦੋਂ ਪੰਦਰਾਂ ਕੁ ਮਿੰਟਾਂ ਬਾਅਦ ਮੁੜ ਕੇ ਆਇਆ, ਮੈਂ ਕਿਹਾ ਯਾਰ ਗਿਆ ਕਿੱਧਰ ਆ ਮੁੜ ਕੇ ਪੰਜ ਮਿੰਟ ਦਾ ਕਹਿ ਕੇ। ਤੇ ਜਦੋਂ ਆਉਂਦਾ ਹੋਇਆ ਦੇਖਿਆ, ਮੈਂ ਕਿਹਾ ਯਾਰ ਇਹ ਉੱਪਰ ਆਏ ਕੌਣ ਲੱਗੀ ਜਾਂਦਾ ਬੰਦਾ? ਦੇਖਿਆ ਇਹਦਾ ਬਹਿਰੂਪ ਗਿਆ ਬਣਿਆ ਹੋਵੇ ਦਾੜੀਆਂ ਕਟਾ ਕੇ। ਤੇ ਖੈਰ ਆਹ ਸਾਡਾ ਛੱਤ ਪਾਉਣ ਵਾਲਾ ਸਿਸਟਮ ਜਿਹੜਾ ਅਸੀਂ ਬਦਲਤਾ ਇਹ ਤਾਂ ਕਰਕੇ ਕਿਉਂਕਿ ਜਿਹੜੀਆਂ ਉਹ ਕੀ ਹੋ ਗਿਆ, ਉਹ ਬੱਜੂਆ
ਹਾਂ, ਛੋਟਾ ਕਰਾਂ।
ਤੇ ਜਿਹੜੀਆਂ ਪਹਿਲਾਂ ਵਾਲੀਆਂ ਟਾਈਲਾਂ ਨੇ, ਉਹ ਦਸ ਇੰਚੀ ਆ ਮਿਸਤਰੀ ਹਨਾ, ਤੇ ਉਹਦੇ ਨਾਲ ਦੀਆਂ ਹੁਣ ਭੱਠੇ ਤੇ ਮਿਲਦੀਆਂ ਨੇ, ਪਤਾ ਕਰਿਆ ਇੱਧਰ ਉੱਧਰ ਹੀ, ਤੇ ਨਾਲੇ ਉਹ ਵੀ ਥੋੜ੍ਹੀਆਂ ਵਿੱਚੋਂ ਕਮਜ਼ੋਰ ਨੇ। ਤੇ ਮਿਸਤਰੀ ਭਾਈ ਸਾਹਿਬ ਕਹਿੰਦੇ ਇਹ ਤਾਂ ਕਿਤੇ ਹੋਰ ਵੀ ਕੰਮ ਆ ਜਾਣਗੀਆਂ, ਤੇ ਇੱਥੇ ਫਿਰ ਛੱਤ ਬਦਲਤੀ ਅਸੀਂ।
ਨਾ ਖੁਰਲੀਆਂ।
ਖੁਰਲੀਆਂ ਬਣ ਜਾਣੀਆਂ, ਕਿਤੇ ਵੀ ਚੁੱਲ੍ਹੇ ਚੌਂਕੇ ਤੇ ਕਿਤੇ ਵੀ ਲੱਗ ਜਾਊਗੀ ਉਹ ਇੱਟ ਟਾਇਲ, ਤੇ ਉਹ ਕਿਤੇ ਹੋਰ ਕੰਮ ਲੈ ਲਾਂਗੇ। ਤੇ ਹੁਣ ਛੱਤ ਪਾਵਾਂਗੇ ਆਪਾਂ ਬਾਂਸ ਸਿਰਕੀ।
ਦੂਜਾ ਕੜਾਹ ਖਾਣਾ ਜੀ, ਫਿਰ ਪਰਸੋਂ ਖਾਣਾ ਖਾਦਾ ਜਾਂਦਾ ਇਹ ਟੈਲਾਂ ਹੋਣੀ।
ਹਾਂ, ਮਿਸਤਰੀ ਹੁਣ ਕਹਿੰਦਾ ਅਸੀਂ ਕੱਲ ਨੂੰ ਛੱਤ ਪਾ ਕੇ ਕੱਲ ਨੂੰ ਕੜਾਹ ਖਾ ਲਾਂਗੇ ਸੂਜੀ ਦਾ। ਨਹੀਂ, ਟਾਈਲਾਂ ਵਾਲਾ ਤਾਂ ਪਰਸੋਂ ਤੇ ਪਹੁੰਚਦਾ ਸੀ ਕੰਮ, ਥੋੜਾ ਜਿਹਾ ਮੱਠਾ ਵੀ ਸੀ, ਨਾਲੇ ਉਹ ਪੂਰਾ ਸਿਰੇ ਨਹੀਂ ਚੜਦਾ ਸੀਗਾ, ਬੱਤੇ ਬੁੱਤੇ ਵੀ ਵਾਹਵਾ ਘਟਦੇ ਸੀਗੇ ਫਿਰ, ਮਤਲਬ ਬਾਲੇ ਆਹ।
ਮਹਿੰਗੀ ਪੈਂਦੀ ਸੀ।
ਤੇ ਮਹਿੰਗੀ ਤਾਂ ਮਹਿੰਗੀ, ਚੱਲ ਜਿਹੜੀ ਪੈਂਦੀ ਸੀ ਪੈਂਦੀ ਸੀ। ਚੱਲ ਚੱਕ ਗੱਗੂ। ਤੇ ਚਾਚਾ ਕਹਿੰਦਾ ਮੈਂ ਤਾਂ ਭਾਈ ਕੱਲ ਹੀ ਆਖਿਆ ਸੀਗਾ ਤੁਹਾਨੂੰ ਭਾਈ ਤੁਸੀਂ ਛੱਤ ਦਾ ਉਹਦਾ ਬਦਲ ਦਿਓ ਸਿਸਟਮ। ਹੋਰ ਅੱਜ ਛੱਤ ਪੈ ਜਾਂਦੀ ਫਿਰ ਜੇ ਕੱਲ ਹੀ ਰਾਏ ਬਣ ਗਈ ਹੁੰਦੀ। ਆ ਜਾ।
ਕੱਲ ਆ ਨਾ ਦੇਖ ਲੈ ਤੂੰ ਮੈਨੂੰ ਹੈ ਕਰ
ਚੱਲ ਕੋਈ ਨਾ, ਦੇਰ ਆਈ ਦਰੁਸਤ ਆਈ, ਐਂ ਕਹਿੰਦੇ ਹੁੰਦੇ ਨਾ ਮਿਸਤਰੀਆ। ਦੇਖਿਆ ਨਾ ਛੱਡਨੀ ਤਾਂ ਹਾਂ ਤੋਂ ਭਾਈ। ਓਏ ਗੋਰੀ
ਨਹੀਂ ਨਹੀਂ।
ਝਾੜ ਦੇ ਆ, ਵੱਢ ਦੇ ਬਾਲੇ ਜਿਹੇ ਪੱਤੇ। ਹੋਰ ਖੈਰ ਆ ਵੀ ਕੰਮ ਠੀਕ ਹੈਗਾ, ਤੇ ਇਹਦੀ ਛੱਤ ਵੀ ਤੁਹਾਨੂੰ ਦਿਖਾਵਾਂਗੇ ਕੱਲ ਨੂੰ ਕਿਵੇਂ ਪੈਂਦੀ ਹੈਗੀ। ਤੇ ਤੜਕੇ ਕਰਦੇ ਆ ਫਿਰ ਕੁਰਬੜ ਕੁਰਬੜ ਲਾ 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 ਇੱਥੇ। ਇਹ ਦੇਖੀ ਕਿਤੇ
ਪਾਸੇ ਪਾਸੇ ਜਾ।
ਹੈਂ, ਛੋਟੇ ਅੱਡ ਰੱਖ ਲਓ ਬਈ ਇੱਕ ਪਾਸੇ।
ਤੂੰ ਪਾਸੇ ਹੋ ਜਾ ਗੁੱਗੂ।
ਹੈਂ ਗੱਗੂ ਪਰੇ ਉਹ ਸਿੱਟੂ ਉਹ ਗੋਰੀ ਤਾਂ ਦੇਖੀ ਵੀਰੇ ਮਾੜਾ ਜਿਹਾ, ਕਾਲ ਨਾ ਕਰੀ ਵੀਰੇ ਦੋ ਮਿੰਟ ਕੋਈ ਨਾ।
ਆ ਫੜਾ ਉਹ ਤੋੜਤਾ ਤੋੜਤਾ। ਪਾ ਪਾਸੇ ਹੋ।
ਉਹ ਨਾ ਓਏ, ਉਹ ਨਾ ਓਏ, ਉਹ ਰਹਿਣ ਦੇ ਓਏ, ਹਟ ਜਾ ਹੈਂ, ਨਾ ਹਟਾ ਤਾਂ ਮਿਸਤਰੀ ਆ ਬਈ ਮੈਂ।
ਬਹੁਤ ਰੂਪੀ ਹੈ ਜੀ ਮਾਰ। ਛੱਡ ਛੱਡ ਦੇ।
ਤੂੰ ਬੈਠੇ ਉੱਚੇ ਥਾਂ ਤੇ ਹੈ ਕਿ ਨਹੀਂ ਗੋਰੀ?
ਆਹਰ ਨਹੀਂ ਤਾਂ ਹੱਥ ਲੈਂਦੇ ਢਾਂਗੇ ਬਹੁਤ ਲੰਮੇ ਹੈਗੇ।
ਹਾਂ,
ਪੱਕਾ ਹੈ।
ਬਾਹਰ ਕੁੰਡਾ
ਤਾਂ ਹਾਂ ਬੰਦਾ ਚਾਹੀਦਾ ਮਿਸਤਰੀ।
ਕਾਨ ਕੋਈ ਲੋੜ ਨਹੀਂ ਬੰਦੇ ਦੀ।
ਠੀਕ ਹੈ।
ਹੋਰ।
ਕਾਟੇ ਦੇ ਪੜਦੇ ਆ ਕੰਜਰ ਦੇ ਜੁੱਤਾ।
ਤੇ ਨਾਲ ਦੇ ਪਿੰਡੋਂ ਲਿਆਉਣਾ ਭਾਈ ਸਰਕੰਡਾ ਵੱਢ ਕੇ, ਮਤਲਬ ਕਿਤੇ ਇੱਕ ਬੰਦੇ ਨੂੰ ਲਾਇਆ ਵੱਢਣ, ਤੇ ਜਿਹਦਾ ਹੁਣੀ ਵੱਢਣ ਲੱਗ ਗਿਆ ਹੋਇਆ ਤਾਂ ਕਿਰਾਏ ਤੇ, ਤੇ ਉਹ ਵੀ ਚੱਕ ਲਿਆਉਣਾ।
ਕੀ ਤੋੜ ਗਿਆ?
ਰੱਖ ਦੇ ਤੂੰ ਇਹ, ਰੱਖ ਦੇ ਕੋਈ ਨਾ, ਇਹਦਾ ਸਰ ਜੂਗਾ ਕੋਈ ਨਾ। ਤੇ ਅਗਲੀ ਕਾਰਵਾਈ ਤੁਹਾਨੂੰ ਹੌਲੀ ਹੌਲੀ ਨਾਲ ਨਾਲ ਦਿਖਾਈ ਜਾਵੇਂ। ਫਿਲਹਾਲ ਤਾਂ ਕੰਮ ਕਾਰ ਕਰ ਲਈਏ। ਅੱਜ ਸਾਡੇ ਨੌਜਵਾਨ ਘੱਟ ਆ। ਠੀਕ ਹੈ, ਠੀਕ ਹੈ, ਵੈਰੀ ਗੁੱਡ। ਹਾਂ,
ਰਹਿਣ ਦੇ ਕੇ ਵੱਡਿਆ ਕਰੋਗੇ।
ਵਾਧੂ ਆ ਮਾਲ ਹਜੇ ਪੱਪੂ, ਲੰਬਰ ਇੱਕ ਮਾਲ ਲਿਆਂਦਾ ਤੁਸੀਂ ਭਾਲ ਕੇ। ਤੇ ਇਹ ਸਿਰਕੀ ਬਾਂਸ ਮਤਲਬ ਆਪਣਾ ਤੀਹ ਫੁੱਟ ਅੰਦਰੋਂ ਚੜਾਈ ਆ, ਸਤਾਰਾਂ ਫੁੱਟ ਐ ਲੰਬਾਈ ਆ ਗਟਰਾਂ ਦੇ ਹਿਸਾਬ ਨਾਲ। ਠੀਕ ਆ ਮਿਸਤਰੀ, ਸਹੀ ਹੈ ਨਾ? ਤੇ ਇੰਨੇ ਦਾ ਮਾਲ ਇਹ ਲਿਆਂਦਾ ਸਤੱਤਰ ਸੌ ਤੇ ਅੱਸੀ ਰੁਪਈਆਂ ਦਾ। ਤੇ ਪੱਪੂ ਸਰਕੜਾ ਵੀ ਆਨਲਾਈਨ ਆਰਡਰ ਕਰਤਾ, ਨਥੇਹੇ ਪਿੰਡ ਬਠਿੰਡੇ ਜ਼ਿਲ੍ਹੇ ਚੋਂ ਆਊਗਾ, ਤੇ ਵੱਢੀ ਜਾਂਦਾ ਬੰਦਾ।
ਪੰਜ ਸੌ ਰੁਪਏ ਚ ਪੱਚੀ ਪੱਚੀ ਛੱਬੀ ਪੁਲੇ। ਤੈਨੂੰ ਕਹਿੰਦਾ ਦਸ ਦਸ ਵੀਹ ਰੁਪਏ ਵੱਧ ਹੀ ਦੇ ਦਾਂਗੇ, ਚੱਲ ਵੀ ਮਾਲ ਵਧੀਆ ਵੱਢ ਦੀ।
ਨਾਮ ਨਾਮ ਚਾਹੀਦਾ ਯਾਰ।
ਹੈਂ? ਨਾ ਨਾ, ਇੰਨਾ ਤਾਂ ਸਹੀ ਹੈ, ਠੰਡ ਵੀ ਆ, ਬਜ਼ੁਰਗ ਬੰਦਾ ਯਾਰ ਵਿਚਾਰਾ ਉਹ। ਹਾਂ ਹਾਂ।
ਆਪਣਾ ਕੰਮ ਆ ਚੱਲ ਜੇ ਬਹੁਤ ਹੁੰਦਾ। ਕਹਿੰਦਾ ਭਾਈ ਕਿੰਨੇ ਭਲੇ ਵੱਢਣੇ ਵੱਢ ਦੇ ਹੋਏ ਨੇ ਵੱਢਣੇ ਪੰਜ ਸੌ
ਉਹ ਬੱਲੇ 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 ਬੱਲੇ।
ਬਾਹਲਾ ਮੋਟਾ ਵੀ ਦਲ ਦਲ ਮੋਟਾ ਨਾ
ਉਹ ਫਿਰ ਲਿਸ਼ਕੀ ਜਾਂਦੀ ਆ ਬਾਹਲੇ ਮੋਟਾ ਸਰਕੜਾ ਪਾ ਕੇ ਵੀ। ਹਾਂਜੀ
ਜੇ ਬਚੇ ਨਾ ਇੱਕ ਅੱਧਾ।
ਮਿਸਤਰੀ ਆ ਇਹ
ਉਹ ਤਾਂ ਬਿਰਲੇ ਥੋੜਾ ਜਿਹਾ ਉਧਰ।
ਇੱਕ ਪੁਲਾ ਬਚਿਆ ਹੋਇਆ, ਹੋਰ ਪਾ ਦਾਂਗੇ ਉਹ। ਹਾਂਜੀ ਸਰ, ਸਹੀ ਗੱਲ ਆ। ਪੱਪੂ ਦਾ ਸੋਰੇ ਭਾਈ, ਪੱਪੂ ਤੇ ਹੈਪੀ ਲੈ ਕੇ ਆਇਆ ਸਰਦੂਲਗੜ੍ਹੋਂ ਮਾਲ ਪੱਤਾ ਇਹ।
ਆ ਲਾ ਲੈ ਜਾ ਆਪਣੇ ਲੋਈ ਕੀ ਕਰੂਗਾ ਕੋਈ।
ਚੁੱਪ ਗੱਗੂ।
ਬੇਨਤੀ ਕਰਦੇ ਆ ਭਾਈ ਸਾਰੇ ਨਗਰ ਨੂੰ, ਸਾਰੀਆਂ ਸੰਗਤਾਂ ਨੂੰ, ਭਾਈ ਹਰਦੀਪ ਸਿੰਘ ਖਾਲਸਾ, ਭਾਈ ਨਿੱਕਾ ਸਿੰਘ ਸਨੌ, ਭਾਈ ਜਰਨੈਲ ਸਿੰਘ, ਇਹਨਾਂ ਦੇ ਗ੍ਰਹਿ ਵਿਖੇ ਕੱਲ ਤੋਂ ਲੈ ਕੇ ਧੁਰ ਕੀ ਬਾਣੀ ਆਈ ਤਿਨ ਸਗਲੇ ਚਿੰਤ ਮਿਟਾਈ ਜੀ ਦੇ ਜਪ ਸ੍ਰੀ ਅਖੰਡ ਪਾਠ ਪ੍ਰਕਾਸ਼ ਮੈਂ ਭਾਈ ਕੱਲ ਨੂੰ ਭਾਈ ਭੋਗ ਪਾਇਆ ਜਾਊਗਾ। ਸਰਬੱਤ ਸੰਗਤਾਂ ਨੂੰ ਬੇਨਤੀ ਆ ਭਾਈ ਦੁੱਧ ਬਾਰੇ
ਗੋਰੀ ਭਈਆ ਆਪਣਾ ਹੀ ਟੰਬੇ ਯਾਰ ਇੱਥੋਂ ਬਾਂਸ।
ਘਰਾਂ 'ਚ ਭਾਈ ਪ੍ਰਮਾਤਮਾ ਦੀਆਂ ਦਾਤਾਂ ਬਖਸ਼ੀਆਂ ਹਨ, ਥੋੜੇ
ਗੱਗੂ ਥੱਲੇ ਉਤਰਿਆ। ਦੁੱਧ ਬਹੁਤੇ ਤੋਂ ਬਹੁਤਾ ਦੁੱਧ ਭਜਾਉਣ ਦੀ ਕਿਰਪਾਲਤਾ ਕਰਨੀ।
ਭਾਈ ਤੜਕੇ ਬਚਾਉਣਾ ਜੀ, ਭੋਗ ਦੇ ਸਮੇਂ ਵੀ ਭਾਈ ਹਾਜ਼ਰੀਆਂ ਲਵਾਉਣੀਆਂ। ਦੁਬਾਰਾ ਫਿਰ ਬੇਨਤੀ ਕਰਦੇ ਆ ਭਾਈ ਹਰਦੀਪ ਸਿੰਘ ਖਾਲਸਾ,
ਇਹ ਕੱਢਿਆ ਹੋਇਆ ਹੈਗਾ ਇਹ।
ਸਨੌਪ
ਛੱਡ ਦੇ।
ਜਰਨੈਲ ਸਿੰਘ, ਭਾਈ ਨਿੱਕਾ ਸਿੰਘ ਟੈਂਟ ਵਾਲੇ, ਇਹਨਾਂ ਦੇ ਗ੍ਰਹਿ ਵਿਖੇ ਭਾਈ ਕੀ ਬਾਣੀ ਆਈ ਤਿਨ ਸਗਲੇ ਚਿੰਤ ਮਿਟਾਈ ਜੀ ਦੇ ਜਪ ਸ਼੍ਰੀ ਅਖੰਡ ਪਾਠ ਪ੍ਰਕਾਸ਼ ਹਨ। ਕੱਲ ਨੂੰ ਭਾਈ ਭੋਗ ਪਾਏ ਜਾਣਗੇ, ਸਰਬੱਤ ਸੰਗਤਾਂ ਨੇ ਭੋਗ ਦੇ ਸਮੇਂ ਹਾਜ਼ਰੀਆਂ ਲਵਾਉਣੀਆਂ। ਤੇ ਬੇਨਤੀ ਆ ਨਾਲੇ ਭਾਈ ਦੁੱਧ ਬਾਰੇ, ਜਿਨ੍ਹਾਂ ਦੇ ਘਰਾਂ 'ਚ ਪ੍ਰਮਾਤਮਾ ਨੇ ਦੁੱਧ ਦੀ ਦਾਤ ਬਖਸ਼ੀ ਆ, ਭਾਈ ਦੁੱਧ ਥੋੜੇ ਜੋ ਥੋੜਾ, ਬਹੁਤੇ ਜੋ ਬਹੁਤਾ, ਨਾਲੇ ਤਾਂ ਭਾਈ ਹੁਣ ਬਚਾਓ ਤੇ ਨਾਲੇ ਭਾਈ ਤੜਕੇ ਅੰਮ੍ਰਿਤ ਵੇਲੇ ਦੁੱਧ ਬਚਾਉਣਾ ਜੀ।
ਲਿਆ ਬਈ।
ਲਓ ਜੀ, ਕਿਹੜਾ ਪਾਸਾ ਫੜਾਵਾਂ ਜੀ?
ਫੜਾ ਦੇ ਜੀ।
ਦਰਸ਼ਨ ਪਾਵਾ ਚੇਤਤ ਪਾਵਾ, ਭਾਈ ਭਗਤ ਸੱਚ
ਇੱਕ ਹੋਰ ਫੜਾਉਣਾ
ਹਾਂ, ਮਾੜੇ ਖੜ ਜੀ।
ਬਾਬਾ, ਤੁਧ ਭਾਨਤ ਪਾਵ ਕਰਦੇ, ਆਪੇ ਰਸਨ ਰਸਾਇੰਦਾ। ਸੋਹਣ ਭਗਤ ਪ੍ਰਭੂ ਦਰਬਾਰੇ, ਮੁਗਧ ਭਏ ਹਰਦਾਸ ਤੁਮਾਰੇ। ਆਪ ਗਵਾਏ ਤੇਰਾ ਰੰਗ ਰਾਤੇ, ਅੰਦਨ ਨਾਮ ਧਿਆਇਂਦਾ। ਕੇਸਰ ਬਿਨ ਜਾਣੈ ਜਾਣਾਏ ਕੋਇ ਨ ਜਾਣੈ, ਜੋ ਕੁਛ ਕਰੇ ਸੋ ਆਪਨ ਪਾਨ, ਲਖ ਚੌਰਾਸੀ ਜੀਉ ਪਾਏ ਪਾਣ ਸਾਲ ਪਾਈਂਦਾ। ਜੋ ਤਿਸ ਭਾਵੈ ਸੋ ਨਿਹਚੋ ਹੋਵੈ, ਮਰਮ ਵਿਆਪਕ ਨਾਹਿ ਰੋਵੈ। ਨਾ ਬੋਲਾ ਡਾਇਓ ਨ ਪਾਏ, ਆਏ ਜਾਏ ਦੁਖ ਪਾਈਂਦਾ।
ਮੈਂ ਤੈਨੂੰ ਐਂ ਕੀ ਕਹਿੰਦੇ ਟੂਟੀ ਟੂਟੀ ਆਉਣ ਲਈ ਤੇ ਸਾਹ ਤੋਂ ਯਾਰ। ਮੇਰੇ ਨਾਲ ਪਲਾਸਟਰ ਹੋਇਆ ਹੈ, ਲੈਟਰ ਬਾਥਰੂਮ
ਨਿਰਮਲ ਕਾਇਆ ਉਜਲ
ਇੱਕ ਮਿੰਟ
ਲੋਨਾਂ ਵਾਲੀ ਟੂਟੀ ਨਹੀਂ ਲੱਗੀ ਮੇਰੇ।
ਅੰਸਾ, ਤਿਸ ਵਿੱਚ ਨਾਮ ਨਿਰੰਜਨ ਅੰਸਾ।
ਇੱਕ ਮਿੰਟ, ਲਿਆ ਬਾਈ ਹੋਰ।
ਸਗਲੇ ਦੁਖ ਅੰਮ੍ਰਿਤ ਕਰ ਪੀਵੈ, ਮੋੜ ਦੁਖ ਨ
ਮੈਂ ਟੂਟੀ ਦਾ ਪਲਾਸਟਰ।
ਉਹ ਬੱਲੇ ਬੱਲੇ ਬੱਲੇ।
ਪਾਈਂਦਾ। ਕਉ ਸਾਕੋ ਦੁਖ ਪ੍ਰਭ ਕਾ ਸੰਗਲ ਤੋੜ ਨਿਰਾਲਾ, ਹਰਿ ਅੰਤਰ ਹਰਿ ਰਸ ਪਾਇਆ।
ਤੇ ਇੰਨਾ ਕਾ ਤਾਣਾ ਬਾਣਾ ਬੁਣ ਲਿਆ ਅੱਜ, ਤੇ ਅੱਜ ਦਾ ਦਿਨ ਦਾ ਕੰਮ ਥੋੜਾ ਜਿਹਾ ਘੱਟ ਨਿਬੜਿਆ। ਕੁਛ ਆ ਬਨੇਰੇ ਬਨੂਰੇ ਚ ਲਾਏ ਤਿੰਨ ਚਾਰ ਰਦੇ, ਤੇ ਕੁਛ ਪਹਿਲਾਂ ਉਹ ਖਾਣ ਲਾਉਂਦੇ ਕਰਦੇ ਵਾਹਵਾ ਟਾਈਮ ਨਿਕਲ ਗਿਆ ਸੀ, ਫਿਰ ਉਹ ਪੱਟਾ ਦੇੜੀ ਕਰੀ ਦੁਬਾਰੇ, ਤੇ ਹੱਥ ਉਰੇ ਬਾਂਸ ਨੇ ਐਂ ਕਰਤੇ। ਤੇ ਤੜਕੇ ਦੇ ਤੇ ਪਾਵਾਂਗੇ ਆਹ ਸਿਰਕੀ ਬਾਂਸ ਦੀ ਵੀ, ਤੇ ਪਾ ਕੇ ਤੇ ਕੱਲ ਨੂੰ ਛੱਤ ਬੁਣ ਦਿਆਂਗੇ। ਤੇ ਨਵੇਂ ਸਾਲ ਦੀਆਂ ਵਧਾਈਆਂ ਚਾਚਾ, ਵਧਾਈਆਂ ਭਾਈ ਤੈਨੂੰ ਵੀ ਨਵੇਂ ਸਾਲ ਦੀਆਂ ਗੋਰੀ।
ਵਧਾਈਆਂ ਵਧਾਈਆਂ ਜੀ, ਵਧਾਈਆਂ ਜੀ। ਠੀਕ ਹੈ ਜੀ, ਠੀਕ ਹੈ, ਵਧੀਆ ਵਧੀਆ।
ਲੋਟਾ ਲੋਟਾ। ਬੱਚੋ ਆ ਲਓ ਤੁਹਾਡੀ ਟੋਪੀ, ਉੱਥੋਂ ਭਾਲ ਕੇ ਲਿਆਏ ਆ ਮੰਜੇ ਤੋਂ ਅਸੀਂ, ਜਿੱਥੇ ਤੁਸੀਂ ਖੇਡੀ ਜਾਂਦੇ ਸੀ। ਅੱਛੇ ਬੱਚੇ ਟੋਪੀ ਲੈ ਕੇ ਰੱਖਦੇ ਹੁੰਦੇ ਆ ਸਿਰ ਤੇ।
ਹਾਂ।
ਹਾਂਜੀ ਬੱਚਿਓ, ਮਿੱਟੀ ਨਹੀਂ ਖਾਂਦੇ ਹੁੰਦੇ,
ਪਹਿਲਾਂ ਹਿੰਦੀ ਦੇ ਵਿੱਚ ਹਿੰਦੀ ਚ ਬੋਲਿਆ ਸੀ। ਨਹੀਂ ਹੁੰਦੇ, ਮਾਊ ਖਾ ਜਾਂਦੇ ਆ।
ਮਾਊ ਖਾ ਜਾਂਦੇ ਆ। ਕੀ ਕੀ ਟੋਪੀ
ਮਾਊ ਵੱਡੇ ਵੱਡੇ ਆੜੇ।
ਕੀ ਖਾ ਜਾਂਦੇ ਮਾਊ?
ਮਾ ਮਾਊ ਵੱਡੇ ਵੱਡੇ ਮਾਊ।
ਕਾਸ ਨੂੰ ਖਾ ਜਾਂਦੇ ਆ। ਠੀਕ ਆ, ਪੜ੍ਹੀ ਜਾਨਾ, ਪੜ੍ਹ ਲਓ ਅੱਛੇ ਬੇਟੇ। ਸਹੀ ਟੋਪੀ ਲੈ ਲੈ ਪੁੱਤਰ ਉੱਤੋਂ ਦੀ। ਕੀ
ਪਹਿਲਾਂ ਹਿੰਦੀ ਦੇ ਵਿੱਚ ਬੋਲਿਆ ਸੀਗਾ, ਉਵੇਂ ਬੋਲੇ
ਹਾਂ ਜਦ ਉਵੇਂ ਬੋਲਾਂ। ये लो बच्चों तुम्हारी टोपी, हमने वहां से ढूंढ कर लाए हैं जहां तुम खेल रहे थे। अच्छे बच्चे टोपी लेकर रखते हैं।
ਜਿਵੇਂ ਬੰਦੇ ਨੇ ਬੱਤੇ ਨਹੀਂ ਕੀਤਾ ਸੀ ਉਵੇਂ।
ये लो बच्चों तुम्हारी टोपी, हमें वहां से मिली है। <laughs> ਉੱਤੋਂ ਹੀ ਲੈ ਲੈ ਟੋਪੀ, ਚੰਗਾ ਮੈਂ ਨਹਾਉਣਾ ਪੁੱਤਰ। ਦੇਖੋ ਮੇਰੇ ਹੱਥ ਕੈਸੇ ਹੋ ਗਏ। ਏ <laughs> ਕਮਲਾ, ਪੜੋ ਚੰਗਾ।
ਹਉਮੈ ਮੇਰਾ ਦਾਤ ਰਹਾਈ, ਸੇਜੇ ਸਚ ਪਾਇਆ। ਬਿਨ ਕਰਮਾ ਹੁੜ ਫਿਰੈ ਪਿੰਡੇਰੀ, ਮਰ ਮਰ ਜੰਮੈ।
ਕਿੰਨਾ ਜੀ ਲੱਗਦਾ ਵੀ ਬਾਬਾ ਪੜ੍ਹਦਾ ਨਾ।
ਹਾਂ, ਬਾਬਾ ਦਾ ਬਹੁਤ ਸੋਹਣਾ ਲੱਗਦਾ।
ਤੇ ਦੋ ਦਿਨ ਹੋ ਗਏ ਗੁਆਂਢ 'ਚ ਬਾਬਾ ਨੇ ਲਾਈਆਂ ਹੋਈਆਂ ਰੌਣਕਾਂ ਤੇ ਲੱਗਾ ਹੋਇਆ ਸਪੀਕਰ।
ਅੱਜ ਪਾਤਾ।
ਤੇ ਖੈਰ ਸਮਾਂ ਆ ਗਿਆ ਬਾਤਚੀਤ ਦਾ, ਤੇ ਸਾਢੇ ਸੱਤ ਵਜੇ ਦਾ ਸਮਾਂ ਹੋ ਗਿਆ। ਨਹਾ ਧੋ ਕੇ ਦਸ ਹੋਰੇ ਰੋਟੀਆਂ ਟੁੱਕ ਵੱਲ ਹੁੰਦੇ ਹੈਗੇ। ਤੇ ਕੱਲ ਜਿਹੜੀ ਬਾਤ ਪਾਈ ਸੀ, ਉੱਠ ਤੇ ਫੜੇਂਦੀ ਏ ਮਾਰ ਫੜੇਂਦਾ ਤੇਰਾ ਕੀ ਲੱਗਦਾ, ਇਹਦਾ ਤਾਂ ਮੈਂ ਨਾਂ ਨਹੀਂ ਜਾਣਦੀ, ਮੇਰਾ ਨਾਂ ਗੁੱਛਾ ਦਾਖਦਾ।
ਇਹ ਇਹਦਾ ਤਾਂ ਮੈਂ ਨਾਂ ਮੇਰਾ ਨਾਂ ਦਾਖਲਾ ਮੇਰੇ ਸਹੁਰੇ ਨੂੰ, ਮੇਰੇ
ਇਹ ਇਹਦੇ ਸਹੁਰੇ, ਮੇਰੇ ਮੇਰੇ ਸਹੁਰੇ ਨੂੰ ਇਹਦਾ ਸਹੁਰਾ ਬਾਪੂ ਬਾਪੂ ਆਖਦਾ। ਤੇ ਇਹਦਾ ਸਹੀ ਉੱਤਰ ਸੀਗਾ
ਜਮਾਈ ਸਹੁਰਾ,
ਸੱਸ ਤੇ ਜਮਾਈ, ਸੱਸ ਤੇ ਜਮਾਈ।
ਸੱਸ ਤੇ ਜਮਾਈ, ਨੂੰਹ ਸੱਸ ਵੀ ਬਣ ਸਕਦੇ ਆ।
ਤੇ ਮੰਮੀ ਕਹਿੰਦੇ ਨੂੰਹ ਸੱਸ ਵੀ ਬਣ ਸਕਦਾ। ਭਾਈ ਇਹ ਬਾਤ ਭੇਜੀ ਸੀ ਭਾਈ ਸੁਖਦੇਵ ਸਿੰਘ ਜੀ ਜੌਨ ਸਿੰਘ ਵਾਲੇ ਤੋਂ ਇਹਨਾਂ ਨੇ। ਤੇ ਬਾਕੀ ਸਾਰੇ ਵੀਰਾਂ ਨੇ ਜਿਨ੍ਹਾਂ ਨੇ ਵੀ ਕਮੈਂਟ ਕਰੇ, ਸਾਰਿਆਂ ਤਹਿ ਦਿਲ ਤੋਂ ਧੰਨਵਾਦ। ਜਿਨ੍ਹਾਂ ਨੇ ਵਧਾਈਆਂ ਭੇਜੀਆਂ ਨਵੇਂ ਸਾਲ ਦੀਆਂ ਵਧਾਈਆਂ ਭਾਈ ਸਾਰਿਆਂ ਨੂੰ, ਉਹਨਾਂ ਨੂੰ ਵੀ। ਤੇ ਨਵੀਂ ਬਾਤ ਕਿਹੜੀ ਪਾ ਰਹੇ ਆ ਮੰਮੀ?
ਨਵੀਂ ਬਾਤ ਪਾਉਂਦੇ, ਚਿੱਟੀ ਪਲੇਟ ਵਿੱਚ ਕਾਲਾ ਅੰਡਾ, ਛੋਟੀ ਜਿਹੀ ਬਾਤ, ਛੋਟੀ ਜਿਹੀ।
ਛੋਟੀ ਜਿਹੀ ਬਾਤ ਆ, ਚਿੱਟੀ ਪਲੇਟ ਵਿੱਚ ਕਾਲਾ ਅੰਡਾ।
ਤੇ ਲਾਇਕ ਜ਼ਰੂਰ ਕਰੋ, share ਵੀ ਕਰੋ। ਧੰਨਵਾਦ ਬੇਟਾ। ਤੇ ਲਾਇਕ share ਤੇ ਕਮੈਂਟ ਵੀ ਭੇਜਿਓ।
ਤੇ ਇੱਕ ਵਾਰੀ ਫੇਰ ਤੋਂ ਵਧਾਈਆਂ
ਤੇ ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਤੜਕੇ ਦਿਨ ਚੜ੍ਹਦੇ ਨਾਲ ਵਧਾਈਆਂ, ਚਾਰ ਵਜੇ ਨਾਲ ਸਾਰਿਆਂ ਨੂੰ, ਸੱਤ ਵਜੇ ਨਾਲ ਚੱਲ ਸੱਤ ਵਜੇ ਨਾਲ ਸਾਰਿਆਂ ਨੂੰ ਵਧਾਈਆਂ, ਬਾਹਰਲਿਆਂ ਨੂੰ, ਪੇਂਡੂ ਨੂੰ, ਭੈਣ ਭਾਈ ਨੂੰ, ਰਿਸ਼ਤੇਦਾਰਾਂ ਨੂੰ ਧੰਨਵਾਦ।
ਸੱਤ ਵਜੇ ਨੂੰ
ਤੇ ਬੇਟਾ ਜੁੜੇ ਰਹੋ channel ਨਾਲ।
ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਨਾ ਪਿਛਲੇ ਸਾਲ ਆਪਣਾ ਸਾਥ ਦਿੱਤਾ ਤੇ ਅਗਲੇ ਆਉਣ ਵਾਲੀ ਜੀਵਨ 'ਚ ਜ਼ਿੰਦਗੀ 'ਚ ਵੀ ਸਾਥ ਦਿੰਦੇ ਰਹੋ,
ਸਤਿ ਸ੍ਰੀ ਅਕਾਲ ਬੇਟਾ। ਨਵੇਂ ਸਾਲ 'ਚ ਤਾਂ ਬਾਹਲਾ ਸਾਥ ਦਿਓ। ਧੰਨਵਾਦ ਤੁਹਾਡਾ, ਜੁੜੇ ਰਹੋ channel ਨਾਲ। ਸਤਿ ਸ੍ਰੀ ਅਕਾਲ ਬੇਟਾ, ਸਾਰਿਆਂ ਨੂੰ ਤੰਦਰੁਸਤੀ ਦੇਵੇ, ਕਮਾਈਆਂ 'ਚ ਬਰਕਤਾਂ ਪਾਵੇ।
ਤੇ ਪ੍ਰਮਾਤਮਾ ਸਾਰਿਆਂ ਨੂੰ ਤਰੱਕੀਆਂ ਦੇਵੇ। ਤੇ ਇਸੇ ਦੇ ਨਾਲ ਅੱਜ ਦਾ
ਚੰਗਾ, ਬਾਏ ਭਾਈ।
ਅੱਜ ਦਾ ਇਸ ਸਾਲ ਦਾ ਲਾਸਟ ਵਲੌਗ ਆਪਣਾ ਖਤਮ ਹੁੰਦਾ, ਤੇ ਅਗਲੇ ਨਵੇਂ ਨਵੇਂ ਬਲੌਗ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੁੰਦੇ ਰਵਾਂਗੇ।
ਹਾਂ, ਲਾਸਟ, ਹਾਂ, ਨਵੇਂ ਸਾਲ ਦਾ ਤੜਕੇ ਕਹਿ ਦੇ।
ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ। ਤੇ ਖੈਰ ਪ੍ਰਮਾਤਮਾ ਤਰੱਕੀਆਂ ਬਖਸ਼ੇ ਸਾਰਿਆਂ ਨੂੰ, ਤੇ ਆਪਾਂ ਵੀ ਤੁਹਾਡੇ ਵਾਸਤੇ ਨਵੇਂ ਨਵੇਂ ਬਲੌਗ ਲੈ ਕੇ ਆਵਾਂਗੇ। ਸੋਚਿਆ ਹੋਇਆ ਤਾਂ ਬਹੁਤ ਕੁਛ ਆ, ਫਿਲਹਾਲ ਥੋੜ੍ਹੀਆਂ ਮਜਬੂਰੀਆਂ ਇੱਕ ਵਾਰੀ ਬੰਦੇ ਨੂੰ ਫੜ ਕੇ ਰੱਖ ਲੈਂਦੀਆਂ, ਕੰਮਾਂ ਕਾਰਾਂ 'ਚ ਥੋੜ੍ਹੇ ਜਿਹੇ ਉਲਝੇ ਹੋਏ ਆ। ਕੋਈ ਗੱਲ ਨਹੀਂ, ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਵਾਂਗੇ ਤੇ ਸੋਚਿਆ ਹੋਇਆ ਦਿਮਾਗ 'ਚ ਬਹੁਤ ਕੁਛ। ਤੇ ਜੁੜੇ ਰਹੋ ਸਾਡੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਨਵੇਂ ਸਾਲ ਦੀ ਤੜਕੇ ਸੱਤ ਵਜੇ ਨਾਲ ਮੇਰੀ ਵੀ।
ਸਤਿ ਸ੍ਰੀ ਅਕਾਲ ਜੀ।